ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨੀਆਂ ਦੀ ਅੱਜ ਇੱਕ ਕਰਤੂਤ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇੱਕ ਸੱਜਣ ਨੇ ਕੈਨੇਡਾ ਤੋਂ ਫੋਨ ਕੀਤਾ ਸੀ ਕੱਲ੍ਹ। ਉਹ ਕਹਿੰਦਾ ਜੀ ਥੋੜ੍ਹੀ ਜਿਹੀ ਗੌਰ ਕਰਿਓ, ਟਰੱਕ ਡਰਾਈਵਰ ਨੇ ਉਹ, ਤੇ ਖਾਸ ਕਰਕੇ ਉਹਨਾਂ ਲੋਕਾਂ ਦੀ ਗੱਲ ਕਰਨੀ ਹੈ ਜਿਹੜੇ ਮੁਸਲਿਮ ਕਮਿਊਨਿਟੀ ਦੇ ਵਿੱਚੋਂ ਨੇ, ਖਾਸ ਕਰਕੇ ਜਿਹੜੇ ਬੰਗਲਾਦੇਸ਼ੀ ਨੇ, ਜਿਹੜੇ ਇੰਗਲੈਂਡ ਰਹਿੰਦੇ ਆ, ਕੈਨੇਡਾ ਰਹਿੰਦੇ ਆ, ਆਸਟ੍ਰੇਲੀਆ ਜਾਂ ਅਮਰੀਕਾ ਦੇ ਵਿੱਚ ਨੇ। ਇਹ ਲੋਕ ਸਿੱਖ ਕੁੜੀਆਂ ਦੇ ਨਾਲ ਜਾਂ ਹਿੰਦੂ ਕੁੜੀਆਂ ਦੇ ਨਾਲ ਪਹਿਲਾਂ ਭਾਈਚਾਰਕ ਸਾਂਝ ਦੇ ਤੌਰ ਤੇ ਰਿਲੇਸ਼ਨ ਬਣਾ ਲੈਂਦੇ ਨੇ, ਉਹਨਾਂ ਦੇ ਨਾਲ ਨੇੜਤਾ ਬਣਾ ਲੈਂਦੇ ਆ ਤੇ ਫਿਰ ਉਹਨਾਂ ਨੂੰ ਕੋਈ ਵਧੀਆ ਜੌਬ ਦਾ ਲਾਲਚ ਦੇ ਕੇ ਉਹਨਾਂ ਦੇ ਨਾਲ ਇਹ ਕਹਿ ਲਈਏ ਦੋਸਤੀ ਦਾ ਹੱਥ ਅੱਗੇ ਵਧਾਉਂਦੇ ਹੋਏ ਮੈਰਿਜ ਤੱਕ ਪਹੁੰਚ ਜਾਂਦੇ ਆ। ਤੇ ਕਈਆਂ ਕੁੜੀਆਂ ਨੇ ਮੈਰਿਜ ਕਰਵਾ ਵੀ ਲਈ। ਮੈਰਿਜ ਇਹਨਾਂ ਨਾਲ ਕਰਵਾਉਣ ਤੋਂ ਮਤਲਬ ਹੁੰਦਾ ਕਿ ਧਰਮ ਪਰਿਵਰਤਨ, ਜਾਣੀ ਕਿ ਜੇ ਕੋਈ ਸਿੱਖ ਕੁੜੀ ਹੈ, ਹਿੰਦੂ ਕੁੜੀ ਹੈ, ਉਹਨੂੰ ਇਸਲਾਮ ਕਬੂਲ ਕਰਨਾ ਪੈਣਾ। ਇਹਨਾਂ ਦੀ ਨੇੜਤਾ ਵਧਾਉਣ ਤੋਂ ਮਤਲਬ ਇਹ ਹੁੰਦਾ। ਅੱਛਾ, ਕਈਆਂ ਨੂੰ ਇਤਰਾਜ਼ ਹੁੰਦਾ ਕਿ ਅਸੀਂ ਵੀ ਮੁਸਲਿਮ ਹੈਗੇ ਹਾਂ ਜੀ, ਭਾਰਤ ਦੇ ਵਿੱਚ ਬਹੁਤ ਵੱਡੀ ਕਮਿਊਨਿਟੀ ਮੁਸਲਿਮ ਭਰਾਵਾਂ ਦੀ ਹੈਗੀ ਹੈ। ਜਦੋਂ ਕਿਤੇ ਈਦ ਆਉਂਦੀ ਹੈ, ਉਦੋਂ ਈਦ ਮੁਬਾਰਕ ਉਹਨਾਂ ਨੂੰ ਕਹਿੰਦੇ ਹਾਂ ਅਸੀਂ, ਇਹ ਭਾਈਚਾਰਕ ਸਾਂਝ ਹੈ। ਪਰ ਮੈਂ ਗੱਲ ਉਹਨਾਂ ਲੋਕਾਂ ਦੀ ਕਰ ਰਿਹਾ ਜਿਹੜੇ ਭਾਈਚਾਰਕ ਸਾਂਝ ਬਣਾਉਂਦੇ ਹੋਏ ਕੁੜੀਆਂ ਦੇ ਨਾਲ ਇੰਨੀ ਨੇੜਤਾ ਬਣਾ ਲੈਂਦੇ ਆ, ਫਿਰ ਉਹਨਾਂ ਨਾਲ ਮੈਰਿਜ ਕਰਾ ਕੇ ਧਰਮ ਪਰਿਵਰਤਨ ਕਰਵਾ ਦਿੰਦੇ ਆ। ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਸਟੰਟ ਇੱਥੇ ਬਣਿਆ, ਉਹ ਇਹ ਸੀ ਕਿ ਪੰਜਾਬ ਨੂੰ ਈਸਾਈ ਬਣਾਇਆ ਜਾ ਰਿਹਾ, ਜਾਣੀ ਕਿ ਇੱਥੋਂ ਦੇ ਪਾਦਰੀ ਜਿਹੜੇ ਨੇ ਉਹ ਗੁੰਮਰਾਹ ਕਰਦੇ ਨੇ। ਇੱਕ ਆਹ ਤਾਮਕੋਟ ਜੇਲ੍ਹ ਦੇ ਵਿੱਚ ਬੈਠਾ ਹੈ ਬਜਿੰਦਰ ਕਰਕੇ, ਉਹਦੇ ਕੋਲੋਂ ਫੋਨ ਫੜਿਆ ਗਿਆ ਸੀ, ਪਤਾ ਨਹੀਂ ਕੈਸ਼ ਫੜਿਆ ਗਿਆ, ਕਾਫੀ ਪਖੰਡਬਾਜ਼ੀ ਉਹਨੇ ਕੀਤੀ ਸੀ। ਪਰ ਮੈਂ ਇੱਥੇ ਇੱਕ ਬੇਨਤੀ ਹੋਰ ਕਰਨੀ ਹੈ ਵੀ ਇਖਲਾਕੀ ਤੌਰ ਤੇ ਆਪਣੇ ਮਜ਼ਹਬ ਦੀ ਗੱਲ ਕਰਨਾ, ਪ੍ਰਚਾਰ ਕਰਨਾ, ਪ੍ਰਸਾਰ ਕਰਨਾ ਸਭ ਨੂੰ ਹੱਕ ਹੈ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ, ਜਿਹੜਾ ਮਰਜ਼ੀ ਕਰੇ। ਮੈਂ ਤਾਂ ਇੱਥੇ ਤੱਕ ਵੀ ਕਿਹਾ ਹੋਇਆ ਹੈ ਕਿ ਪੰਜਾਬ ਇਕੱਲੇ ਸਿੱਖਾਂ ਦਾ ਨਹੀਂ, ਪੰਜਾਬ ਪੰਜਾਬੀਆਂ ਦਾ ਹੈ। ਇੱਥੇ ਸਭ ਕਮਿਊਨਿਟੀਆਂ ਦੇ ਲੋਕ ਰਹਿੰਦੇ ਆ, ਭਾਈਚਾਰਕ ਸਾਂਝ ਹੈ ਬਹੁਤ ਵੱਡੀ। ਪਰ ਜਿਹੜੇ ਲੋਕ ਅੰਦਰ ਕੁਝ ਹੋਰ ਨੇ, ਬਾਹਰ ਕੁਝ ਹੋਰ ਨੇ, ਉਹਨਾਂ ਲਈ ਇਹ ਬੇਨਤੀ ਹੈ। ਜਿਹੜੇ ਸੱਜਣ ਨੇ ਮੈਨੂੰ ਫੋਨ ਕੀਤਾ, ਉਹ ਕਹਿੰਦਾ ਜੀ ਇੱਥੇ ਇੱਕ ਸਟੂਡੈਂਟ ਕੁੜੀ ਆਈ, ਉਹ ਹਿੰਦੂ ਪਰਿਵਾਰ ਵਿੱਚੋਂ ਸੀ। ਕਹਿੰਦੇ ਉਹਦੇ ਕੋਲੇ ਕੋਈ ਜੌਬ ਹੈ ਨਹੀਂ ਸੀ ਤੇ ਉਹ ਕੁੜੀ ਦੀਆਂ ਹੋਰ ਦੋ ਚਾਰ ਫਰੈਂਡਾਂ ਸੀ, ਇੱਕ ਰੂਮ ਵਿੱਚ ਰਹਿੰਦੀਆਂ ਸੀ ਸਟੱਡੀ ਵਾਸਤੇ।
ਕਹਿੰਦੇ ਉਹਨਾਂ ਦੇ ਨਾਲ ਮੁਸਲਮ ਜਿਹੜੀ ਕਮਿਊਨਿਟੀ ਦੇ ਕੁਝ ਮੁੰਡੇ ਸੀ, ਉਹਨਾਂ ਨੇ ਨੇੜਤਾ ਬਣਾ ਲਈ। ਇਹ ਜ਼ਿਆਦਾ ਤੌਰ ਤੇ ਪਾਕਿਸਤਾਨੀ ਤੇ ਬੰਗਲਾਦੇਸ਼ੀ ਹੁੰਦੇ ਆ। ਕਹਿੰਦੇ ਫਿਰ ਉਹ ਦੋ ਕੁੜੀਆਂ ਦੇ ਨਾਲ ਮੈਰਿਜ ਹੋ ਗਈ। ਮੈਰਿਜ ਤੋਂ ਬਾਅਦ ਕੀ ਹੋਇਆ? ਕਹਿੰਦੇ ਉਹਨਾਂ ਕੁੜੀਆਂ ਨੂੰ ਮਜਬੂਰ ਕੀਤਾ ਕਿ ਤੁਹਾਨੂੰ ਮੁਸਲਮ ਬਣਨਾ ਪੈਣਾ, ਕਲਮਾ ਪੜ੍ਹ ਕੇ, ਜਾਣੀ ਕਿ ਇਸਲਾਮ ਕਬੂਲ ਕਰਨਾ ਪੈਣਾ। ਹੁਣ ਇਹ ਸਭ ਤੋਂ ਵੱਡੀ ਜਿਹੜੀ ਘਿਨਾਉਣੀ ਹਰਕਤ ਹੈ, ਇਹ ਕੌਣ ਕਰਵਾ ਰਿਹਾ? ਇਹਦੇ ਪਿੱਛੇ ਕੀ ਹੈ? ਜਿਹੜੇ ਸਾਡੇ ਇੱਥੋਂ ਪੰਜਾਬ ਦੇ ਵਿੱਚੋਂ ਕੋਈ ਬੱਬਰ ਖਾਲਸਾ ਸੀ ਜਾਂ ਕੋਈ ਹੋਰ ਸੀ, ਜਿਹੜੇ ਖਾੜਕੂਵਾਦ ਨਾਲ ਜੁੜੇ ਸੀ, ਜਿਨ੍ਹਾਂ ਦੀਆਂ ਤਾਰਾਂ, ਉਹ ਜਾ ਕੇ ਪਾਕਿਸਤਾਨ ਠਹਿਰਦੇ ਸੀ। ਤੇ ਪਾਕਿਸਤਾਨ ਠਹਿਰਨ ਤੋਂ ਭਾਵ ਮਤਲਬ ਇਹ ਹੁੰਦਾ ਕਿ ISI ਦੇ ਨਾਲ ਉਹਨਾਂ ਦੇ ਸੰਬੰਧ, ਉਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ। ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਇਸ ਵਿਸ਼ੇ ਤੇ ਗੱਲ ਕੀਤੀ ਹੈ। ਜਿਹੜੀ ISI agency Pakistan ਦੀ ਹੈਗੀ ਆ, ਤੇ ਉਹ ਕਿੱਦਾਂ ਕੈਨੇਡਾ ਦੇ, ਅਮਰੀਕਾ ਦੇ, ਇੰਗਲੈਂਡ ਦੇ, ਆਸਟ੍ਰੇਲੀਆ ਦੇ ਸਿੱਖਾਂ ਨੂੰ ਗੁੰਮਰਾਹ ਕਰਦੇ ਆ। ਗੁੰਮਰਾਹ ਕਰਕੇ ਕਿੱਦਾਂ ਉਹ ਉਹਨਾਂ ਦੇ ਕੋਲੋਂ ਧਰਮ ਪਰਿਵਰਤਨ ਕਰਾਉਂਦੇ ਆ। ਇਹ ਬਰੀਕੀ ਦੇ ਨਾਲ ਸਾਨੂੰ ਸੋਚਣ ਦੀ ਲੋੜ ਹੈ। ਖਾਸ ਕਰਕੇ ਜਿਹੜੇ ਬੱਚੇ ਸਾਡੇ ਪੰਜਾਬ ਤੋਂ ਸਟੂਡੈਂਟ ਜਾਂਦੇ ਆ, ਉਹਨਾਂ ਲਈ ਬੇਨਤੀ ਹੈ, ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਕੰਟਰੋਲ ਵਿੱਚ ਰੱਖੋ। ਖਾਸ ਕਰਕੇ ਜਿਹੜੇ ਬੱਚੇ ਲੋੜਵੰਦ ਆ, ਹੁਣ ਕੈਨੇਡਾ ਵਿੱਚ ਮੰਦੀ ਹੈ, ਹਰੇਕ ਮੁਲਕਾਂ ਦੇ ਵਿੱਚ ਮੰਦੀ ਹੈ, ਬਹੁਤਾ ਕਾਰੋਬਾਰ ਕੋਈ ਕੰਮ ਧੰਦਾ ਹੈ ਨਹੀਂ, ਤੇ ਬੱਚੇ ਫਿਰ ਲਾਲਚ ਵਸ ਆ ਕੇ ਜਾਂ ਕਹਿ ਲਈਏ ਮਜਬੂਰੀ ਵਸ ਹੋ ਕੇ ਇਹਨਾਂ ਦੇ ਜਾਲ ਵਿੱਚ ਫਸ ਜਾਂਦੇ ਆ। ਤੇ ਉਹ ਜਾਲ ਵਿੱਚ ਐਸਾ ਫਸਾਉਂਦੇ ਆ, ਮਜਬੂਰ ਕਰ ਦਿੰਦੇ ਆ ਕਿ ਤੁਸੀਂ ਧਰਮ ਪਰਿਵਰਤਨ ਕਰ ਲਓ। ਜਾਣੀ ਕਿ ਜੇ ਕੋਈ ਸਿੱਖ ਹੈ, ਕੋਈ ਹਿੰਦੂ ਹੈ, ਉਹਨੂੰ ਮੁਸਲਿਮ ਬਣਾਇਆ ਜਾਂਦਾ ਹੈ। ਜ਼ਿਆਦਾ ਤੌਰ ਤੇ ਇਹ ਜਿਹੜੀ ਕਰਤੂਤ ਹੈ ਇੰਗਲੈਂਡ ਦੇ ਵਿੱਚ ਹੈ, ਤੇ ਜਿੰਨੇ ਵੀ ਇੰਗਲੈਂਡ ਵਾਸੀ ਨੇ, ਉਹਨਾਂ ਦੇ ਬਹੁਤਿਆਂ ਦੇ ਮੈਨੂੰ ਫੋਨ ਆਉਂਦੇ ਹੁੰਦੇ ਆ ਕਿ ਇਸ ਤਰੀਕੇ ਨਾਲ ਤੁਸੀਂ ਗੱਲ ਕਰਦੇ, ਪਰ ਮੈਂ ਗੱਲ ਇਕੱਲਾ ਕਰ ਸਕਦਾ ਜਿੰਨੀ ਕੁ ਮੈਥੋਂ ਹੁੰਦੀ ਹੈ। ਤੁਸੀਂ ਐਡੇ ਐਡੇ ਗੁਰਦੁਆਰੇ ਬਣਾਏ ਨੇ, ਆਹ ਜਿਹੜੇ ਖਾਲਿਸਤਾਨੀ ਉੱਥੇ ਨਾਅਰੇ ਲਾਉਂਦੇ ਖਾਲਿਸਤਾਨ ਦੇ, ਉਹ ਕਿੱਥੇ ਹੈ? ਉਹ ਕਿਉਂ ਨਹੀਂ ਗੌਰ ਕਰਦੇ ਵੀ ਸਾਡੇ ਮਜ਼ਹਬ ਦੀ, ਸਾਡੇ ਧਰਮ ਦੀ ਕੁੜੀ ਦੇ ਨਾਲ, ਭਾਵੇਂ ਹਿੰਦੂ ਹੈ, ਭਾਵੇਂ ਮੁਸਲਮ ਹੈ, ਉਹਦੇ, ਸੌਰੀ, ਭਾਵੇਂ ਸਿੱਖ ਹੈ, ਉਹਦੇ ਨਾਲ ਇਹ ਕਿਉਂ ਜ਼ਬਰਦਸਤੀ ਕੀਤੀ ਜਾ ਰਹੀ ਹੈ? ਕਿ ਜਿਹੜੇ ਖਾਲਿਸਤਾਨੀ ਜਾਂ ਗੁਰਦੁਆਰੇ ਦੇ ਘੜੰਮ ਚੌਧਰੀ ਨੇ, ਉਹ ਗੋਲਕਾਂ ਦੇ ਪੈਸੇ ਇਕੱਠੇ ਕਰਨ ਵਾਸਤੇ ਹੈ? ਉਹ ਕੌਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੈ? ਉਹਨਾਂ ਨੂੰ ਇਹਨਾਂ ਮੁੱਦਿਆਂ ਦਾ, ਇਹਨਾਂ ਇਸ਼ੂਆਂ ਦਾ ਪਤਾ ਨਹੀਂ ਲੱਗਦਾ ਵੀ ਇੰਗਲੈਂਡ ਦੇ ਵਿੱਚ ਕਿੱਦਾਂ ਧਰਮ ਪਰਿਵਰਤਨ ਇੱਕ ਸਾਜ਼ਿਸ਼ ਦੇ ਤਹਿਤ ਕਰਵਾਇਆ ਜਾ ਰਿਹਾ? ਕਦੋਂ ਜਾਗੋਗੇ ਤੁਸੀਂ? ਮੈਨੂੰ ਫੋਨ ਕਰਕੇ ਕਹਿਣਗੇ, "ਗਿਆਨੀ ਜੀ, ਇੱਦਾਂ ਗੱਲ ਕਹਿ ਦਿਓ।" ਮੈਂ ਇਕੱਲਾ ਕਹਿ ਦੂੰ, ਕਿੰਨਾ ਇਕੱਲਾ ਪਿੱਟੀ ਜਾਊਂਗਾ ਮੈਂ? ਇੱਕ ਮੈਂ ਤਾਂ ਬੋਲ ਕੇ ਮੈਸੇਜ ਦੇ ਸਕਦਾ ਨਾ।
ਐਦੋਂ ਵੱਧ ਮੈਂ ਕਰ ਕੀ ਸਕਦਾ? ਇਹ ਤੁਹਾਡੇ ਜਾਗਣ ਵਾਸਤੇ ਅੱਜ ਮੈਂ ਇਹ ਗੱਲ ਕਰ ਰਿਹਾ। ਜਿਨ੍ਹਾਂ ਵੀ ਸੱਜਣਾਂ ਨੇ ਫੋਨ ਕੀਤਾ ਸੀ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੈਨੂੰ ਫੋਨ ਕਰੋ ਜੀ ਸਦਕੇ। ਮੇਰਾ ਫੋਨ 24 ਘੰਟੇ ਖੁੱਲ੍ਹਾ ਹੁੰਦਾ, ਮੈਂ ਕਦੇ ਫੋਨ ਆਪਣਾ ਸਵਿਚ ਆਫ ਨਹੀਂ ਕੀਤਾ। ਪਰ ਤੁਹਾਡਾ ਵੀ ਕੁਝ ਫਰਜ਼ ਬਣਦਾ, ਜਦੋਂ ਕੋਈ ਇਹੋ ਜਿਹੀ ਘਟਨਾ ਉੱਥੇ ਵਾਪਰਦੀ ਹੈ, ਤੁਹਾਡੀਆਂ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਕਿੱਥੇ ਹੁੰਦੀਆਂ ਨੇ? ਜਿਹੜੇ ਖਾਲਿਸਤਾਨੀ ਹਜ਼ਾਰਾਂ ਲੱਖਾਂ ਡਾਲਰ ਇਕੱਠੇ ਕਰਦੇ ਨੇ, ਉਹ ਕਿੱਥੇ ਹੁੰਦੇ ਨੇ? ਉਹ ਕਿਉਂ ਨਹੀਂ ਬੋਲਦੇ? ਜਾਂ ਫਿਰ ਇਹ ਕਹਿ ਲਓ ਵੀ ਜਿਹੜੇ ਖਾਲਿਸਤਾਨੀ ਨੇ ਜਾਂ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਦੇ ਘੜਾਮ ਚੌਧਰੀ ਨੇ, ਜਾਂ ਫਿਰ ਇਹ ਮੰਨ ਲਓ ਵੀ ISI ਦੇ ਥੱਲੇ ਲੱਗ ਕੇ ਕੰਮ ਕਰਦੇ ਆ। ਹੋਰ ਤਾਂ ਦੂਜੀ ਕੋਈ ਗੱਲ ਹੀ ਹੈ ਨਹੀਂ। ਹੁਣ ਜਿਹੜੀ ਇੱਕ ਮਾਤਾ ਨੇ ਫੋਨ ਕੀਤਾ, ਕਹਿੰਦੀ ਜੀ ਮੈਂ ਖਾਲਿਸਤਾਨੀਆਂ ਦੇ ਗੁਰਦੁਆਰੇ ਫੋਨ ਕੀਤਾ। ਮੈਂ ਕਿਹਾ ਫਿਰ ਕੀ ਹੋਇਆ? ਉਹ ਕਹਿੰਦੇ ਜੀ ਮੈਨੂੰ ਕਹਿੰਦੇ ਆ ਕਿ ਤੁਸੀਂ ਆਪਣੇ ਪਰਿਵਾਰ ਨੂੰ ਸੰਭਾਲੋ, ਤੁਸੀਂ ਕਿਸੇ ਤੋਂ ਕੀ ਲੈਣਾ। ਯਾਨੀ ਕਿ ਜਵਾਬ ਮੂਹਰੋਂ ਇਹ ਹੁੰਦਾ ਇਹਨਾਂ ਦਾ। ਇਹਦਾ ਮਤਲਬ ਤੁਸੀਂ ਕੌਮ ਲਈ ਕੁਝ ਨਹੀਂ ਕਰਨਾ, ਤੁਸੀਂ ਆਪਣੀ ਪੰਜਾਬੀ ਕਮਿਊਨਿਟੀ ਲਈ, ਹਿੰਦੂ ਕਮਿਊਨਿਟੀ ਲਈ, ਸਿੱਖ ਕਮਿਊਨਿਟੀ ਲਈ ਤੁਸੀਂ ਕੁਝ ਨਹੀਂ ਕਰਨਾ। ਇਹਦਾ ਮਤਲਬ ਇਹ ਹੈ ਤੁਹਾਡਾ ਕੰਮ ਕੇਵਲ ਪੈਸੇ ਇਕੱਠੇ ਕਰਨਾ ਹੈ, ਡਾਲਰ ਇਕੱਠੇ ਕਰਨਾ ਹੈ, ਹੋਰ ਤੁਹਾਡਾ ਕੋਈ ਮਤਲਬ ਹੀ ਹੈ ਨਹੀਂ। ਜੇ ਤੁਹਾਡੇ ਸਾਹਮਣੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਦੂਜੇ ਪਾਸੇ ਤੁਸੀਂ ਹੁੱਬ ਹੁੱਬ ਕੇ ਕਹਿੰਦੇ ਹੋ ਕਿ ਜਿਹੜੀ ਸ੍ਰੀ ਸਾਹਿਬ ਸਾਡੇ ਪਾਈ ਹੈ ਗਊ ਗਰੀਬ ਦੀ ਰੱਖਿਆ ਵਾਸਤੇ ਹੈ, ਤੇ ਜੇ ਕੋਈ ਸਟੂਡੈਂਟ ਬੱਚਾ ਤੁਹਾਡੇ ਕੋਲੇ ਸ਼ਿਕਾਇਤ ਕਰਦਾ ਹੈ, ਫਿਰ ਤੁਸੀਂ ਉਹਦੀ ਗੱਲ ਸੁਣਦੇ ਕਿਉਂ ਨਹੀਂ? ਜੇ ਨਹੀਂ ਸੁਣਦੇ, ਇਹਦਾ ਮਤਲਬ ਤੁਹਾਡਾ ਕੌਮ ਦੇ ਨਾਲ, ਤੁਹਾਡਾ ਖਾਲਿਸਤਾਨ ਦੇ ਨਾਲ ਕੋਈ ਸੰਬੰਧ ਨਹੀਂ, ਤੁਹਾਡਾ ਇੱਕ ਧੰਦਾ ਹੈ ਕੌਮ ਨੂੰ ਗੁੰਮਰਾਹ ਕਰਨ ਵਾਸਤੇ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਜਿੰਨੇ ਕੁ ਮੈਨੂੰ ਫੋਨ ਆਏ ਨੇ ਉਹਨਾਂ ਦੇ ਆਧਾਰ ਤੇ ਮੈਂ ਗੱਲ ਕਰ ਦਿੱਤੀ। ਹੁਣ ਇਦੋਂ ਬਾਅਦ ਜੇ ਕੋਈ ਘਟਨਾ ਵਾਪਰਦੀ ਹੈ ਤੇ ਗੱਲ ਤਾਂ ਮੈਂ ਵੀ ਕਰਨੀ ਕਰਨੀ ਹੈ, ਪਰ ਜੇ ਤੁਹਾਡੀ ਕਿਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਨਾ ਕੀਤੀ, ਆਹ ਜਿਹੜੇ ਖਾਲਿਸਤਾਨੀ ਹਰ ਵਕਤ ਨਾਅਰੇ ਲਾ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਜੇ ਉਹ ਨਾ ਇਸ ਸਟੈਂਡ ਤੇ, ਇਸ ਮੁੱਦੇ ਤੇ ਬੋਲਣਗੇ ਤਾਂ ਫਿਰ ਲੱਖ ਦੀ ਲਾਹਨਤ ਹੈ। ਤੇ ਜਿੰਨੇ ਵੀ ਸਟੂਡੈਂਟ ਜਾਂਦੇ ਨੇ, ਉਹਨਾਂ ਮਾਪਿਆਂ ਨੂੰ, ਪੇਰੈਂਟਸ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਥੋੜ੍ਹਾ ਬਹੁਤਾ ਸਮਝਾ ਕੇ ਭੇਜੋ ਔਰ ਫੋਨ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਰਹੋ, ਟੱਚ ਵਿੱਚ ਰਹੋ ਤੇ ਬੱਚੇ ਨੂੰ ਥੋੜ੍ਹਾ ਜਿਹਾ ਕੰਟਰੋਲ ਕਰੋ। ਤੇ ਨਹੀਂ ਤਾਂ ਫਿਰ ਤੁਸੀਂ ਜਿਹੜੀ ਕੌਮ ਦੀ ਗੱਲ ਕਰਦੇ ਹੋ, ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਨਾ, ਤੇ ਉਹਦੀ ਬਰਬਾਦੀ ਹੋਣ ਨੂੰ ਬਹੁਤਾ ਟਾਈਮ ਨਹੀਂ ਲੱਗਣਾ। ਇਹ ਤੁਹਾਡੀ ਗਲਤੀ ਹੈਗੀ ਹੈ। ਜਿਵੇਂ ਆਮ ਕਿਹਾ ਜਾਂਦਾ ਕਿ ਹੱਥਾਂ ਨਾਲ ਦਿੱਤੀਆਂ ਮੂੰਹ ਦੇ ਨਾਲ ਖੋਹ ਲੈਣੀਆਂ ਪੈਂਦੀਆਂ ਨੇ, ਇਹ ਕਹਾਵਤਾਂ ਸਾਡੇ ਤੇ ਢੁਕਦੀਆਂ ਨੇ ਜੇ ਨਾ ਜਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।